ਸਤਿ ਸ਼੍ਰੀ ਅਕਾਲ, ਪੀਟੀਸੀ ਨਿਊਜ਼ ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ, ਜਿੱਥੇ Karan Aujla ਤੇ Honey Singh ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਦੱਸਦੀ ਕਿ ਮਹਿਲਾ ਕਮਿਸ਼ਨ ਦੇ ਵੱਲੋਂ ਸੂਮੋਟੋ ਨੋਟਿਸ ਲਿੱਤਾ ਗਿਆ ਹੈ, ਦੋਨਾਂ ਹੀ ਸਿੰਗਰਾਂ ਨੂੰ ਹਾਜ਼ਰ ਹੋਣ ਦੇ ਲਈ ਕਿਹਾ ਗਿਆ ਹੈ। ਦੱਸਦੀ ਕਿ ਦੋਵਾਂ ਦੇ ਗਾਣਿਆਂ ਨੂੰ ਲੈ ਕੇ ਇਹ ਪੂਰਾ ਵਿਵਾਦ ਭਖਿਆ, ਜਿਸ ਤੋਂ ਬਾਅਦ ਪੰਜਾਬ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਨੇ ਹੁਣ ਸੂਮੋਟੋ ਇਹਨਾਂ ਦੋਵਾਂ ਸਿੰਗਰਸ ਨੂੰ ਭੇਜ ਦਿੱਤਾ ਹੈ। ਸੋ ਕਿਤੇ ਨਾ ਕਿਤੇ ਹੁਣ ਐਵੇਂ ਇਹਨਾਂ ਦੋਨਾਂ ਸਿੰਗਰ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਗਾਇਕ Karan Aujla ਤੇ Honey Singh ਨੇ ਦੋਵਾਂ ਦੇ ਗਾਣੇ ਜਿਹੜੇ ਨੇ ਉਹ ਕਾਫੀ ਪਿਛਲੇ ਦਿਨਾਂ ਤੋਂ ਵਿਵਾਦਾਂ ਦੇ ਵਿੱਚ ਰਹੇ, ਚਾਹੇ ਉਹ Honey Singh ਦੇ ਮਿਲੀਨੀਅਰ ਗਾਣੇ ਦੀ ਗੱਲ ਕੀਤੀ ਜਾਵੇ ਜਾਂ ਫਿਰ Karan Aujla ਦੇ ਐਮਐਫ ਗੱਭਰੂ ਦੀ ਗੱਲ ਕੀਤੀ ਜਾਵੇ। ਆਖਿਰਕਾਰ ਇਹਨਾਂ ਦੋਨਾਂ ਸਿੰਗਰਾਂ ਨੂੰ ਹੁਣ ਸੂਮੋਟੋ ਨੋਟਿਸ ਦੇ ਜ਼ਰੀਏ ਬੁਲਾਉਣ ਦੇ ਲਈ ਇਹ ਗੱਲ ਆਖੀ ਗਈ ਹੈ। ਮਹਿਲਾ ਕਮਿਸ਼ਨ ਨੇ ਇਸ ਪੂਰੇ ਮਾਮਲੇ ਤੇ ਹੁਣ ਸੰਗਿਆਨ ਲੈ ਲਿਆ। ਦੱਸਦੀ ਕਿ ਗਿਆਰਾਂ ਅਗਸਤ ਨੂੰ ਪੰਜਾਬ ਮਹਿਲਾ ਕਮਿਸ਼ਨ ਸਾਹਮਣੇ ਪੇਸ਼ ਹੋਣ ਦੇ ਹੁਕਮ ਵੀ ਦੇ ਦਿੱਤੇ ਗਏ ਨੇ। ਤੁਹਾਨੂੰ ਦੱਸਦੀ ਕਿ ਦੋਹਾਂ ਦੇ ਗਾਣਿਆਂ 'ਚ ਔਰਤਾਂ ਦੇ ਸਨਮਾਨ ਖਿਲਾਫ ਵਰਤੀ ਗਈ ਹੈ ਸ਼ਬਦਾਵਲੀ, ਜਿਸ ਕਰਕੇ ਹੁਣ ਇਹ ਪੂਰਾ ਮਾਮਲਾ ਭਖਿਆ, ਜਿਸ ਤੋਂ ਬਾਅਦ ਹੁਣ ਸੂਮੋਟੋ ਨੋਟਿਸ ਲਿਆ ਗਿਆ। ਤੁਹਾਨੂੰ ਸੌਖੇ ਸ਼ਬਦਾਂ ਦੇ ਵਿੱਚ ਇੱਕ ਲਾਈਨ ਦੇ ਵਿੱਚ ਦੱਸਦੇ ਹਾਂ ਕਿ ਸੂਮੋਟੋ ਨੋਟਿਸ ਹੁੰਦਾ ਕੀ ਹੈ। ਸੂਮੋਟੋ ਨੋਟਿਸ ਉਦੋਂ ਲਿਆ ਜਾਂਦਾ ਹੈ ਕਿਸੇ ਵੀ ਗਵਰਨਮੈਂਟ ਅਥਾਰਟੀ, ਕਿਸੇ ਵੀ ਗਵਰਨਮੈਂਟ ਏਜੰਸੀ ਦੇ ਵੱਲੋਂ ਲਿੱਤਾ ਜਾਂਦਾ ਹੈ ਵਿਦਆਊਟ ਐਨੀ ਕੰਪਲੇਂਟ, ਕਿ ਜਦੋਂ ਕਿਸੇ ਦੇ ਖਿਲਾਫ ਕੋਈ ਵੀ ਕੰਪਲੇਂਟ ਨਹੀਂ ਫਾਈਲ ਕੀਤੀ ਗਈ ਉਦੋਂ ਜਿਹੜੇ ਗਵਰਨਮੈਂਟ ਏਜੰਸੀਜ਼ ਨੇ ਉਹ ਕਿਸੇ ਦੇ ਵੀ ਖਿਲਾਫ ਸੂਮੋਟੋ ਮੋਟੋ ਨੋਟਿਸ ਜਿਹੜਾ ਆ ਉਹ ਕੱਢ ਸਕਦੇ ਨੇ। ਸੋ ਇਸੇ ਤਰੀਕੇ ਦੇ ਨਾਲ ਹੁਣ ਦੋਵੇਂ ਗਾਇਕਾਂ ਦੀਆਂ ਮੁਸ਼ਕਲਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪੰਜਾਬੀ ਗਾਇਕ Karan Aujla ਤੇ Honey Singh ਦੀਆਂ ਇੱਥੇ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਸਾਫ਼ ਲਫ਼ਜ਼ਾਂ ਦੇ ਵਿੱਚ ਮਹਿਲਾ ਕਮਿਸ਼ਨ ਨੇ ਗੱਲ ਆਖੀ ਹੈ ਕਿ ਇਹਨਾਂ ਦੋਵੇਂ ਸਿੰਗਰਾਂ ਨੂੰ ਇੱਥੇ ਹਾਜ਼ਰ ਹੋਣਾ ਪਵੇਗਾ, ਕਿਉਂਕਿ ਇੱਕ ਪਾਸੇ ਤੁਸੀਂ ਆਪਣੇ ਗਾਣਿਆਂ ਦੇ ਵਿੱਚ ਜਾਂ ਇੰਟਰਵਿਊਜ਼ ਦੇ ਵਿੱਚ ਇਹ ਗੱਲ ਆਖਦੇ ਹੋ ਕਿ ਅਸੀਂ ਆਪਣੇ ਪੰਜਾਬੀ ਮਾਂ ਬੋਲੀ ਦਾ ਸਨਮਾਨ ਕਰਦੇ ਹਾਂ, ਅਸੀਂ ਆਪਣੇ ਮਾਤਾ ਪਿਤਾ ਦਾ ਸਨਮਾਨ ਕਰਦੇ ਹਾਂ ਔਰ ਪੰਜਾਬ ਦੀਆਂ ਜਿੰਨੀਆਂ ਵੀ ਧੀਆਂ ਨੇ, ਭੈਣਾਂ ਨੇ, ਉਹਨਾਂ ਦਾ ਅਸੀਂ ਸਨਮਾਨ ਕਰਦੇ ਹਾਂ, ਪਰ ਦੂਜੇ ਪਾਸੇ ਆਪਣੇ ਗਾਣਿਆਂ ਦੇ ਵਿੱਚ ਉਹਨਾਂ ਨੂੰ ਹੀ ਗਾਲਾਂ ਕੱਢ ਰਹੇ ਨੇ। ਸੋ ਇਹ ਪੂਰੇ ਬਿਆਨ ਜਿਹੜਾ ਹੈ ਖੁਦ ਮਹਿਲਾ ਕਮਿਸ਼ਨ ਦਾ ਸਾਹਮਣੇ ਆਇਆ। ਕੀ ਕੁਝ ਰਾਜ ਲਾਲੀ ਗਿੱਲ ਕਹਿੰਦੇ ਨਜ਼ਰ ਆਏ ਨੇ, ਇੱਕ ਵਾਰ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸਮਾਜ ਦੇ ਅੰਦਰ ਆਪਣੇ ਗਾਣਿਆਂ ਦੇ ਪ੍ਰਤੀ ਬਹੁਤ ਡੂੰਘਾ ਅਸਰ ਛੱਡਦੇ ਨੇ। ਇਹ ਇਕੱਲੀ ਐਂਟਰਟੇਨਮੈਂਟ ਨਹੀਂ ਹੁੰਦੀ, ਉਹ ਤੁਹਾਨੂੰ ਪੂਰੇ ਸਮਾਜ ਦਾ ਸ਼ੀਸ਼ਾ ਦਿਖਾਉਂਦੇ ਨੇ ਕਿ ਕਿਸ ਤਰੀਕੇ ਦੇ ਨਾਲ ਸਾਡੇ ਸਮਾਜ ਦੇ ਅੰਦਰ ਕੰਮ ਹੋ ਰਹੇ ਨੇ ਜਾਂ ਕਮੀ ਹੈ ਜਾਂ ਪੇਸ਼ੀ ਹੈ। ਮਗਰ ਇਸ ਤਰੀਕੇ ਨੂੰ ਜੇ ਤੁਸੀਂ ਕਹਿੰਦੇ ਕਿ ਅਸੀਂ ਤਾਂ ਬਾਹਰ ਰਹਿੰਦੇ ਹਾਂ, ਉੱਥੇ ਤਾਂ ਇਹੋ ਜਿਹੀ ਲੈਂਗੁਏਜ ਯੂਜ਼ ਕੀਤੀ ਜਾਂਦੀ, ਇਹਦਾ ਤਾਂ ਕੋਈ ਕੋਈ ਅਸਰ ਨਹੀਂ ਹੋਣਾ ਚਾਹੀਦਾ, ਫਿਰ ਤੁਸੀਂ ਇਹ ਗਾਣੇ ਉਸ ਲੈਂਗੁਏਜ 'ਚ ਗਾਓ।
ਉਹ ਧਰਤੀ ਉਹ ਯੂਜ਼ ਕਰੋ, ਨਾ ਕਿ ਪੰਜਾਬ ਦੀ ਧਰਤੀ ਯੂਜ਼ ਕਰੋਗੇ, ਪੰਜਾਬੀ ਬੰਦੇ ਯੂਜ਼ ਕਰੋਗੇ, ਪੰਜਾਬੀ ਪਿੰਡ ਯੂਜ਼ ਕਰੋਗੇ, ਮਾਵਾਂ ਭੈਣਾਂ ਦੇ ਰਿਸ਼ਤੇ ਯੂਜ਼ ਕਰੋਗੇ, ਲੇਕਿਨ ਮਾਂ ਦੀਆਂ ਗਾਲਾਂ ਕੱਢੋਗੇ।
ਮੈਮ, ਤੁਹਾਨੂੰ ਕੀ ਲੱਗਦਾ ਕਿ ਅਜਿਹਾ ਕਿਉਂ ਕੀਤਾ ਜਾਂਦਾ? ਮਾਵਾਂ ਭੈਣਾਂ ਦੀਆਂ ਇੱਜ਼ਤਾਂ ਕਿਉਂ ਉਛਾਲੀਆਂ ਜਾਂਦੀਆਂ ਇਸ ਗਾਣੇ ਦੇ ਜ਼ਰੀਏ? ਕੀ ਉਹ ਫੇਮ ਹਾਸਲ ਕਰਨਾ ਚਾਹੁੰਦੇ ਨੇ?
ਨਹੀਂ, ਬਿਲਕੁਲ ਹੁੰਦਾ ਜੀ, ਜੋ ਕਿ ਜਿੰਨੀ ਲੱਚਰਤਾ ਗਾਣੇ ਦੇ ਅੰਦਰ, ਓਨੇ ਹੀ ਜ਼ਿਆਦਾ ਉਹਨਾਂ ਦੇ ਵਿਊਜ਼ ਨੇ। ਅਗਰ ਤੁਸੀਂ ਦੇਖਿਆ ਜਾਵੇ ਤਾਂ ਮਿਲੀਅਨਸ ਵਿਊਜ਼ ਨੇ। ਮੈਂ ਇਹ ਕਹਿੰਦੀ ਹਾਂ ਕਿ ਸਮਾਜ ਦੇ ਅੰਦਰ ਸਾਡੇ ਨਾਲ ਆਪਣੇ ਵੀ, ਸਾਡੇ ਪ੍ਰਤੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਸਭ ਦੀ। ਇਹ ਇਕੱਲੀ ਵਿਮਨ ਕਮਿਸ਼ਨ ਦੀ ਜ਼ਿੰਮੇਵਾਰੀ ਨਹੀਂ ਹੈ ਕਿ ਕੋਈ ਅਗਰ ਇਹੋ ਜਿਹੀ ਕੋਈ ਗਾਣਾ ਆ ਗਿਆ ਜਾਂ ਕੋਈ ਇਹੋ ਜਿਹੀ ਭਾਸ਼ਾ ਯੂਜ਼ ਕਰਦਾ ਤੇ ਉਹਦੇ ਤੇ ਸੁਮੋਟੋ ਲੈ ਕੇ ਉਹਨਾਂ ਨੂੰ ਨੋਟਿਸ ਦਿੱਤਾ ਜਾਵੇ। ਹਰ ਇੱਕ ਜੋ ਪੰਜਾਬ ਦੇ ਨੇ, ਪੰਜਾਬੀ ਹਾਂ ਅਸੀਂ, ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਜੇ ਤੁਸੀਂ ਇਹੋ ਜਿਹੀ ਲੱਚਰਤਾ ਜਾਂ ਐਸੀ ਲਫੰਗੀ ਭਾਸ਼ਾ ਸੁਣਦੇ ਹੋ, ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਆਵਾਜ਼ ਚੱਕਣਾ ਉਹਦੇ ਅਗੇਂਸਟ।
ਤੇ ਤੁਹਾਨੂੰ ਨਹੀਂ ਲੱਗਦਾ ਕੋਈ ਗਮ
ਜੇ ਤੁਸੀਂ ਮਿਲੀਅਨ ਵਿਊਜ਼ ਦੀ ਤੁਸੀਂ ਗੱਲ ਕੀਤੀ ਹੈ, ਲੋਕ ਦੇਖਦੇ ਨੇ ਤਾਂ ਮਿਲੀਅਨ ਵਿਊਜ਼ ਹੁੰਦੇ ਨੇ, ਇਹਦੇ ਲਈ ਲੋਕ ਕਿੰਨੇ ਕੁ ਜ਼ਿੰਮੇਵਾਰ?
Absolutely hundred percent, hundred percent. ਮੈਂ ਅੱਜ ਆਪਣੇ ਬੱਚੇ ਨੂੰ ਕਹਿ ਰਹੀ ਹਾਂ ਕਿ ਇਹ ਗਾਣਾ ਨਹੀਂ ਸੁਣਨਾ। ਜੇ ਅਸੀਂ ਸਭ ਕਹਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਕਿ ਇਹ ਗਾਣੇ ਨਹੀਂ ਸੁਣਨੇ, ਕਿਉਂਕਿ ਉਹਦੇ 'ਚ ਇਹੋ ਜਿਹੇ ਗਾਣੇ, ਸਾਡੇ 'ਚ ਹੋਰ ਵੀ ਬਹੁਤ ਅੱਛੇ ਸਿੰਗਰ ਨੇ ਜਿਨ੍ਹਾਂ ਦੇ ਬਹੁਤ ਵਧੀਆ ਜਿਹੜੇ ਨੇ ਗਾਣੇ ਗਾਉਂਦੇ ਨੇ, ਜਿਹੜੇ ਕਿ ਸਾਡੀ ਭਾਸ਼ਾ ਨੂੰ ਉੱਤੇ ਚੱਕਦੇ ਨੇ, ਸਾਡੇ ਸੱਭਿਆਚਾਰ ਨੂੰ, ਸਾਡੇ ਕਲਚਰ ਨੂੰ ਉੱਤੇ ਚੱਕਦੇ ਨੇ। ਉਹ ਹੈ ਤੁਸੀਂ ਇਹੋ ਜਿਹੇ ਗਾਣਾ ਬਹੁਤ ਵਧੀਆ ਤੁਸੀਂ ਬਣਾਉਂਦੇ ਹੋ, ਬੜੇ ਅੱਛੇ ਸੀਨਸ ਯੂਜ਼ ਕਰਦੇ ਹੋ, ਲੇਕਿਨ ਇਹੋ ਜਿਹੀ ਲੈਂਗੁਏਜ ਵਿੱਚ ਇਨਸਰਟ ਕਰਕੇ ਤੁਸੀਂ ਸੋਚਦੇ ਹੋ ਕਿ ਸਾਨੂੰ ਵਿਊਜ਼ ਬਹੁਤ ਜ਼ਿਆਦਾ ਆਉਣਗੇ। ਇਹ ਗੱਲ ਬਹੁਤ ਗਲਤ ਹੈ, ਇਹਦੇ ਉੱਤੇ ਲੱਟ ਪਾਉਣ ਦੀ ਬਹੁਤ ਜ਼ਰੂਰਤ।
ਮੈਮ, ਵਲ ਵਲਗਰ ਦੀ ਗੱਲ ਕਰੀਏ, ਨਸ਼ਿਆਂ ਦੀ ਗੱਲ ਕਰੀਏ ਤੇ ਦੋਵਾਂ
ਮੈਮ, Karan Aujla ਨੇ ਇੱਕ ਮਾਂ ਤੇ ਵੀ ਗਾਣਾ ਗਾਇਆ ਤਾਂ ਉਸ ਤੋਂ ਬਾਅਦ ਔਰਤਾਂ ਪ੍ਰਤੀ ਇਹੋ ਜਿਹੀ ਆਪਣੀ ਸੋਚ ਰੱਖਦੇ ਨੇ, ਇਸੇ ਅ, ਸ਼ਬਦ ਉਹਨਾਂ ਨੇ ਵਰਤੇ। ਇੱਕ ਪਾਸੇ ਮਾਂ ਦੇ ਨਾਂ ਤੇ ਗਾਣਾ ਗਾ ਰਹੇ ਨੇ, ਦੂਜੇ ਪਾਸੇ ਔਰਤਾਂ ਪ੍ਰਤੀ ਇਹ ਸ਼ਬਦ ਵਰਤ ਰਹੇ।
ਮੈਂ ਹੁਣ ਇਹੀ ਗੱਲ ਕਹੀ ਹੈ, ਠੀਕ ਹੈ ਨਾ? ਜਦੋਂ ਤੁਸੀਂ ਸਭ ਤੋਂ ਪਹਿਲਾਂ ਦੀ ਇੰਟਰਵਿਊ ਜਿਹਦੀ ਵੀ ਸੁਣ ਲਓਗੇ, ਉਹ ਕਹੇਗਾ ਜੀ ਮੈਂ ਆਪਣੀ ਮਾਂ ਨੂੰ ਬਹੁਤ ਪਿਆਰ ਕਰਦਾ, ਆਪਣੀ ਮਾਂ ਦੇ ਬਿਨਾਂ ਮੇਰਾ ਜ਼ਿੰਦਗੀ, ਜੇ ਮੈਂ ਇੱਥੇ ਤੱਕ ਪਹੁੰਚਿਆ ਮੈਂ ਆਪਣੀ ਮਾਂ ਦੀ ਵਜ੍ਹਾ ਤੋਂ ਪਹੁੰਚਿਆ, ਪਰ ਉਸੇ ਮਾਂ ਨੂੰ ਗਾਲ ਕੱਢ ਰਹੇ ਤੁਸੀਂ। ਇੱਕ ਔਰਤ ਨੂੰ, ਔਰਤ ਦੇ ਪਿੱਛੇ, ਮਤਲਬ ਇੱਕ ਔਰਤ ਨੂੰ ਗਾਲ ਕੱਢ ਰਹੇ, ਉਸ ਔਰਤ ਦਾ ਦਰਜਾ ਤੁਸੀਂ ਇਹ ਦਿਖਾਇਆ ਕਿ ਸਾਡੀ ਗਾਣੇ ਦੇ ਅੰਦਰ, ਸਾਡੀ ਕਮਾਈ ਦੇ ਅੰਦਰ ਜਿਹੜੀ ਹੈ ਅਸੀਂ ਔਰਤ ਨੂੰ ਨੀਚਾ ਦਿਖਾਉਣਾ ਤਾਂ ਸਾਡੀ ਅੱਗੇ ਕਮਾਈ ਹੁੰਦੀ ਹੈ ਅੱਗੇ ਜਾ ਕੇ। ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਹੋਏਗੀ। ਸਾਡੀ ਗੁਰੂ ਪੀਰਾਂ ਦੀ ਧਰਤੀ ਹੈ, ਸਾਡਾ ਕਲਚਰ ਬਹੁਤ ਰਿਚ ਹੈ, ਇਸ ਚੀਜ਼ ਨੂੰ ਨਹੀਂ ਬਰਦਾਸ਼ਤ ਕੀਤਾ ਜਾਏਗਾ। ਸਾਡੇ ਤਾਂ ਗੁਰੂਆਂ ਨੇ ਔਰਤ ਨੂੰ ਇੱਕ ਰੱਬ ਦਾ ਰੂਪ ਮੰਨਿਆ ਹੈ ਤੇ ਉਸ ਚੀਜ਼ ਨੂੰ ਜਿਹੜੀ ਹੈ ਇਹ ਬਹੁਤ ਜ਼ਿਆਦਾ ਗਲਤ ਚੀਜ਼ ਹੈ, ਇਹਦੇ ਉੱਤੇ ਠੱਲ ਪਾਉਣ ਦੀ ਬੜੀ ਲੋੜ ਹੈ।
ਤੇ ਹੁਣ ਹੁਣ ਇਹਨਾਂ ਦੀ ਕਾਰਵਾਈ ਕੀ ਹੋ ਰਹੀ ਹੈ ਜੀ? ਕੀ ਕਾਰਵਾਈ ਕੀਤੀ ਹੈ ਜੀ ਤੁਸੀਂ ਤੇ ਕਦੋਂ ਸੱਦਿਆ ਗਿਆ?
ਕਾਰਵਾਈ ਇਹ ਹੈਗੀ ਹੈ ਕਿ ਕਾਰਵਾਈ ਇਹ ਹੈ ਕਿ ਅਸੀਂ ਇਹਨਾਂ ਨੂੰ ਗਿਆਰਾਂ ਤਰੀਕ ਨੂੰ ਸੱਦਿਆ ਹੋਇਆ ਇੱਥੇ। ਮੈਨੂੰ ਇਹ ਵੀ ਪਤਾ ਹੈ ਕਿ ਉਹ ਇੰਡੀਆ 'ਚ ਨਹੀਂ ਹੈ ਇਸ ਟਾਈਮ, ਦੋਵੇਂ ਇੰਡੀਆ 'ਚ ਨਹੀਂ ਹੈ, ਲੇਕਿਨ ਮੈਂ ਬੀ ਓ ਆਈ ਨੂੰ ਵੀ ਲਿਖਿਆ, ਡੀ ਜੀ ਪੀ ਸਾਹਿਬ ਨੂੰ ਵੀ ਲਿਖਿਆ ਇਸ ਦਾ ਕਿ ਇਹਨਾਂ ਦੇ ਨਾਲ ਕੰਟੈਕਟ ਕਰਕੇ ਇਹਨਾਂ ਦੀ ਐਕਸਪਲੇਨੇਸ਼ਨ ਦਿੱਤੀ ਜਾਵੇ ਔਰ ਇਹਨਾਂ ਨੂੰ ਹਾਜ਼ਰ ਕੀਤਾ ਜਾਵੇ।
ਸੋ ਇਹ ਤੁਸੀਂ ਸੁਣ ਰਹੇ ਸੀ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ, ਜਿਨ੍ਹਾਂ ਦੇ ਵੱਲੋਂ ਸਿੱਧੇ ਤੌਰ ਤੇ ਗੱਲ ਆਖੀ ਗਈ ਹੈ ਕਿ ਸਿੰਗਰ ਹੋਣ ਚਾਹੇ ਹੋਰ ਵੀ ਕੋਈ ਕਲਾਕਾਰ, ਉਹਨਾਂ ਦਾ ਸਮਾਜ ਦੇ ਪ੍ਰਤੀ ਇੱਕ ਜ਼ਿੰਮੇਵਾਰੀ ਹੁੰਦੀ ਹੈ। ਉਹਨਾਂ ਨੂੰ ਅਜਿਹੇ ਗਾਣੇ ਗਾਣ ਤੋਂ ਪਹਿਲਾਂ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਇਹ ਬੱਚੇ ਵੀ ਗਾਣੇ ਸੁਣਦੇ ਨੇ, ਵੱਡੇ ਵੀ ਗਾਣੇ ਸੁਣਦੇ ਨੇ, ਬਜ਼ੁਰਗ ਵੀ ਗਾਣੇ ਸੁਣਦੇ ਨੇ। ਸੋ ਕਿਤੇ ਨਾ ਕਿਤੇ ਸਾਨੂੰ ਉਸ ਤਰੀਕੇ ਦੇ ਗੀਤ ਗਾਉਣੇ ਚਾਹੀਦੇ ਨੇ ਜੋ ਕਿ ਸਮਾਜ ਨੂੰ ਇੱਕ ਸੇਧ ਦਿੰਦੇ ਨੇ। ਤਾਂ ਇਸ ਤਰੀਕੇ ਦੇ ਗੀਤ ਸਮਾਜ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਜਿਹੜੀ ਸੋਚਣ ਦੀ ਸ਼ਕਤੀ ਹੈ ਜਾਂ ਉਹਨਾਂ ਨੂੰ ਸੋਚਣਾ ਬਿਲਕੁਲ ਹੀ ਜ਼ਿਆਦਾ ਸਹੀ ਨਹੀਂ ਹੁੰਦਾ, ਜੋ ਸਮਾਜ ਤੇ ਇੱਦਾਂ ਦੇ ਗਾਣਿਆਂ ਦਾ ਬੁਰਾ ਅਸਰ ਪੈਂਦਾ, ਇਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ। ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਦੋਵੇਂ ਸਿੰਗਰ ਇਸ ਵਕਤ ਇੰਡੀਆ ਦੇ ਵਿੱਚ ਮੌਜੂਦ ਨਹੀਂ ਨੇ ਤੇ ਪਰ ਉਹਨਾਂ ਨੂੰ ਹਾਜ਼ਰ ਹੋਣ ਦੇ ਲਈ ਕਿਹਾ ਗਿਆ ਹੈ। ਡੀਜੀਪੀ ਨੂੰ ਵੀ ਇਹ ਪੱਤਰ ਲਿਖ ਦਿੱਤਾ ਗਿਆ ਕਿ ਕਿਸੇ ਵੀ ਤਰੀਕੇ ਦੇ ਨਾਲ ਗਿਆਰਾਂ ਅਗਸਤ ਨੂੰ ਇਹਨਾਂ ਦੋਵੇਂ ਸਿੰਗਰਾਂ ਨੂੰ ਇੱਥੇ ਪੇਸ਼ ਕੀਤਾ ਜਾਵੇ ਤੇ ਗੱਲ ਪੁੱਛੀ ਜਾਵੇਗੀ ਕਿ ਕਿਉਂ ਇਸ ਇੱਦਾਂ ਦੀ ਸ਼ਬਦਾਵਲੀ ਜੋ ਮਹਿਲਾ ਸਨਮਾਨ ਨੂੰ ਠੇਸ ਪਹੁੰਚਾਉਂਦੀ ਹੈ, ਕਿਉਂ ਆਪਣੇ ਗਾਣਿਆਂ ਗਾਣਿਆਂ ਦੇ ਵਿੱਚ ਵਰਤੀ ਗਈ ਹੈ। ਅਕਸਰ ਇਹ ਦੋਵੇਂ ਸਿੰਗਰ ਆਪਣੇ ਗਾਣਿਆਂ ਨੂੰ ਲੈ ਕੇ ਵਿਵਾਦਾਂ ਦੇ ਵਿੱਚ ਘਿਰੇ ਹੋਏ ਨਜ਼ਰ ਆਉਂਦੇ ਨੇ, ਪਰ ਹੁਣ ਜੋ ਇਹਨਾਂ ਦੇ ਖਿਲਾਫ ਇਹ ਐਕਸ਼ਨ ਲਿਆ ਗਿਆ ਹੈ, ਮਹਿਲਾ ਕਮਿਸ਼ਨ ਦੇ ਵੱਲੋਂ ਸੂ ਮੋਟੋ ਨੋਟਿਸ ਵੀ ਜਾਰੀ ਕਰ ਦਿੱਤਾ ਗਿਆ ਹੈ ਤੇ ਹੁਣ ਇਹ ਗੱਲ ਦੇਖਣੀ ਹੋਵੇਗੀ ਕਿ ਦੋਵੇਂ ਸਿੰਗਰ ਆਉਂਦੇ ਨੇ, ਆਪਣਾ ਸਪਸ਼ਟੀਕਰਨ ਦਿੰਦੇ ਨੇ। ਕਿ ਤੁਹਾਨੂੰ ਲੱਗਦਾ ਹੈ, ਕਮੈਂਟਾਂ ਦੇ ਵਿੱਚ ਇਹ ਗੱਲ ਜ਼ਰੂਰ ਦੱਸਣਾ ਕਿ ਤੁਹਾਨੂੰ ਲੱਗਦਾ ਹੈ ਕਿਹੋ ਜਿਹੇ ਗਾਣੇ ਪੰਜਾਬੀ ਸਿੰਗਰਾਂ ਨੂੰ ਗਾਣੇ ਚਾਹੀਦੇ ਨੇ, ਕੀ ਗਾਣਿਆਂ ਦਾ ਅਸਰ ਸਾਡੇ ਸਮਾਜ ਤੇ ਪੈਂਦਾ, ਇਹ ਵੀ ਤੁਸੀਂ ਦੱਸਣਾ ਹੈ।